ਫਰੀਦਕੋਟ ਤੋਂ ਭਾਜਪਾ ਦਾ ਉਮੀਦਵਾਰ ਹੰਸਰਾਜ ਹੰਸ ਹੁਣਾਂ ਦੇ ਪੁੱਤਰ ਅੱਜ ਯੁਵਰਾਜ ਹੰਸ ਹੁਣਾਂ ਦੇ ਵੱਲੋਂ ਫਰੀਦਕੋਟ ਦੇ ਵਿੱਚ ਪਹੁੰਚ ਕੇ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਜੀ ਹਾਂ, ਦੱਸ ਦਈਏ ਕਿ ਹੰਸਰਾਜ ਹੰਸ ਹੁਣਾਂ ਦੇ ਪੁੱਤਰ ਯੁਵਰਾਜ ਹੰਸ ਹੁਣਾਂ ਦੇ ਵੱਲੋਂ ਅੱਜ ਫਰੀਦਕੋਟ ਦੇ ਵਿੱਚ ਪਹੁੰਚ ਕੇ ਜਿਹੜਾ ਆ ਉਹਨਾਂ ਦੇ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ। ਇਸ ਤੋਂ ਪਹਿਲਾਂ ਉਹਨਾਂ ਦੇ ਵੱਡੇ ਪੁੱਤਰ ਦੇ ਵੱਲੋਂ ਵੀ ਪ੍ਰਚਾਰ ਕੀਤਾ ਗਿਆ ਸੀਗਾ, ਪਰ ਉਸ ਦੌਰਾਨ ਉਹਨਾਂ ਨੂੰ ਕਿਸਾਨਾਂ ਨੇ ਘੇਰਾ ਪਾ ਲਿਆ ਤੇ ਕਾਫੀ ਜ਼ਿਆਦਾ ਸਵਾਲ ਜਵਾਬ ਵੀ ਕੀਤੇ। ਪਰ ਇਸ ਵਾਰ ਯੁਵਰਾਜ ਹੰਸ ਜਿਹੜੇ ਨੇ, ਜੋ ਕਿ ਇੱਕ ਸਿੰਗਰ ਵੀ ਨੇ, ਇੱਕ ਅਦਾਕਾਰ ਵੀ ਨੇ, ਤਾਂ ਉਹਨਾਂ ਨੇ ਅੱਜ ਫਰੀਦਕੋਟ ਦੀ ਧਰਤੀ ਤੇ ਪੈਰ ਪਾ ਕੇ ਆਪਣੇ ਪਿਤਾ ਦੇ ਲਈ ਚੋਣ ਪ੍ਰਚਾਰ ਸ਼ੁਰੂ ਕੀਤਾ ਹੈ ਤੇ ਇਸ ਦੌਰਾਨ ਕਾਫੀ ਭਾਵੁਕ ਹੁੰਦੇ ਹੋਏ ਵੀ ਯੁਵਰਾਜ ਹੰਸ ਨਜ਼ਰ ਆਏ ਨੇ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਪਿਤਾ ਦੇ ਲਈ ਕਿਸਾਨਾਂ ਦੇ ਵੱਲੋਂ ਭੱਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਜਾ ਰਹੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਦਿੱਲੀ ਦੇ ਲੋਕ ਅੱਜ ਵੀ ਉਹਨਾਂ ਦੇ ਪਿਤਾ ਨੂੰ ਯਾਦ ਕਰਦੇ ਨੇ, ਜੋ ਉਹਨਾਂ ਦੇ ਦੁਆਰਾ ਕੰਮ ਕੀਤੇ ਗਏ ਨੇ ਦਿੱਲੀ ਦੇ ਵਿੱਚ, ਉਹਨਾਂ ਨੂੰ ਲੋਕ ਯਾਦ ਕਰਦੇ ਨੇ। ਤੇ ਉਹਨਾਂ ਦਾ ਕਹਿਣਾ ਹੈ ਕਿ ਮੇਰੇ ਪਿਤਾ ਜੀ ਸਾਈਂ ਜੀ ਨੇ, ਤਾਂ ਅਸੀਂ ਉਹਨਾਂ ਨੂੰ ਘਰ ਦੇ ਵਿੱਚ ਸਾਈਂ ਜੀ ਕਹਿ ਕੇ ਪੁਕਾਰਦੇ ਨੇ ਤੇ ਜੋ ਵੀ ਉਹ ਵਾਅਦਾ ਕਰਦੇ ਨੇ ਕੰਮ ਕਰਨ ਦਾ, ਉਹ ਜ਼ਰੂਰ ਪੂਰਾ ਕਰਦੇ ਨੇ। ਤੇ ਇਸੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਪਹੁੰਚੇ ਹੰਸਰਾਜ ਹੰਸ ਦੇ ਪੁੱਤਰ ਯੁਵਰਾਜ ਹੰਸ ਕਾਫੀ ਜ਼ਿਆਦਾ ਭਾਵੁਕ ਹੁੰਦੇ ਹੋਏ ਨਜ਼ਰ ਆਏ, ਕਿਉਂਕਿ ਦੂਜੇ ਬੰਨੇ ਦੇਖਿਆ ਜਾਵੇ ਤਾਂ ਕਿਸਾਨਾਂ ਦੇ ਵੱਲੋਂ ਲਗਾਤਾਰ ਹੰਸਰਾਜ ਹੰਸ ਉਹਨਾਂ ਦਾ ਜਾਂ ਕਹਿ ਦਈਏ ਕਿ bjp ਉਮੀਦਵਾਰਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਕਿਸਾਨਾਂ ਦੇ ਵੱਲੋਂ ਸਵਾਲ ਜਵਾਬ ਕੀਤੇ ਜਾਂਦੇ ਨੇ। ਹਾਲਾਂਕਿ ਅਜਿਹੀਆਂ ਕਈ ਤਸਵੀਰਾਂ ਵੀ ਸਾਹਮਣੇ ਦੇਖਣ ਨੂੰ ਮਿਲੀਆਂ ਜਿੱਥੇ ਕਿਸਾਨ ਅਤੇ ਪੁਲਿਸ ਪ੍ਰਸ਼ਾਸਨ ਆਪਸ ਦੇ ਵਿੱਚ ਆਹਮੋ ਸਾਹਮਣੇ ਹੁੰਦੇ ਹੋਏ ਦੇਖੇ ਗਏ ਨੇ। ਪਰ ਫਿਲਹਾਲ ਯੁਵਰਾਜ ਹੰਸ ਉਹਨਾਂ ਦਾ ਕੀ ਕੁਝ ਕਹਿਣਾ ਆਪਣੇ ਪਿਤਾ ਦੇ ਲਈ ਹੱਕ ਦੇ ਵਿੱਚ ਆਏ ਚੋਣ ਪ੍ਰਚਾਰ ਕਰਨ ਦੇ ਲਈ, ਆਓ ਸੁਣਦੇ ਹਾਂ।
ਸਰ, ਅੱਜ ਤੁਸੀਂ ਮੋਗਾ ਪਹੁੰਚੇ ਹੋ ਕੰਬਾਈਨ ਵਾਸਤੇ, ਕੀ ਕਹਿਣਾ ਚਾਹੁੰਦੇ?
ਅ, ਅੱਜ ਮੇਰਾ ਪਹਿਲਾ ਦਿਨ ਹੈ ਜੀ ਕੈਂਪੇਨਿੰਗ ਦਾ। ਮੋਗੇ ਪਹੁੰਚਿਆ, ਮੋਗੇ ਤੋਂ ਸ਼ੁਰੂਆਤ ਕੀਤੀ ਆ। ਬੜਾ ਪਿਆਰ ਮਿਲ ਰਿਹਾ, ਬੜੇ ਪਿਆਰੇ ਲੋਕ ਨੇ ਇੱਥੇ ਸਾਰੇ ਜਾਣੇ। ਅ, ਬਸ ਇਹੀ ਹੈ ਕਿ ਇੱਕ ਤਰੀਕ ਨੂੰ ਤੁਸੀਂ ਮੇਰੇ ਫਾਦਰ ਜਨਾਬ ਪਦਮ ਸ਼੍ਰੀ ਹੰਸਰਾਜ ਹੰਸ ਜੀ ਨੂੰ ਵੋਟ ਪਾਓ ਤੇ ਜਿਤਾਓ ਜੀ।
ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਵਿਰੋਧ ਹੋ ਰਿਹਾ ਹੈਗਾ, ਉਹ ਤੁਹਾਨੂੰ ਕੀ ਲੱਗਦਾ ਕਿ ਇਸੇ ਤਰ੍ਹਾਂ ਵਿਰੋਧ ਰਹੇਗਾ ਜਾਂ ਅਸੀਂ ਆਪ?
ਨਹੀਂ ਜੀ, ਮੇਰੇ ਡੈਡ ਇੰਨੇ ਪਿਆਰੇ ਨੇ, ਉਹਨਾਂ ਨੇ ਪਿਆਰ ਨਾਲ ਸਾਰਿਆਂ ਨੂੰ ਮਨਾ ਲੈਣਾ, ਅ, ਮੈਨੂੰ ਪਤਾ ਹੈ। ਔਰ ਅ, ਸਾਡੀ ਫੈਮਿਲੀ ਦਾ ਇਹੀ ਦਸਤੂਰ ਆ, ਇਹੀ ਰਿਵਾਜ਼ ਆ ਕਿ ਰੁੱਸੇ ਨੂੰ ਪਿਆਰ ਨਾਲ ਮਨਾ ਲਈਦਾ ਜਾਂ ਗਾ ਕੇ ਮਨਾ ਲਈਦਾ ਸੀ, ਤੇ ਇਹੀ ਕੋਸ਼ਿਸ਼ ਕਰ ਰਹੇ।
ਤੁਸੀਂ ਹੰਸਰਾਜ ਦੇ ਬੇਟੇ ਹੋ, ਅੱਜ ਉਹਨਾਂ ਦੀ ਸਪੋਰਟ ਕਰ ਰਹੇ ਹੋ, ਵਿਰੋਧ ਹੋ ਰਿਹਾ ਵਾ, ਕਿਉਂ ਹੋ ਰਿਹਾ ਵਿਰੋਧ?
ਵਿਰੋਧ ਮੈਨੂੰ ਆਪ ਨਹੀਂ ਸਮਝ ਆ ਰਹੀ ਜੀ ਕਿਉਂ ਹੋ ਰਿਹਾ, ਬਟ ਚਲੋ ਅ, ਜੋ ਵਿਰੋਧ ਕਰ ਵੀ ਰਹੇ ਨੇ ਤੇ ਮੈਂ ਕਹਿੰਦਾ ਠੀਕ ਹੈ, ਉਹਨਾਂ ਦਾ ਰਾਈਟ ਹੈ ਜੀ ਵਿਰੋਧ ਕਰਨਾ, ਬਟ ਕੁਛ ਤਰੀਕਾ ਉਹਨਾਂ ਦਾ ਮੈਨੂੰ ਸਾਰਿਆਂ ਨੂੰ ਨਹੀਂ ਸ਼ੋਭਾ ਦੇ ਰਿਹਾ ਜਾਂ ਅੱਛਾ ਨਹੀਂ ਲੱਗ ਰਿਹਾ। ਮੈਂ ਇਹੀ ਅਪੀਲ ਕਰੂੰਗਾ, ਤੁਹਾਡੇ ਆਪਣੇ ਬੱਚੇ ਹਾਂ ਜੀ ਅਸੀਂ। ਅ, ਪੰਜਾਬ ਨੇ ਸਾਨੂੰ ਬਹੁਤ ਕੁਛ ਦਿੱਤਾ, ਹਮੇਸ਼ਾ ਹੀ ਪਿਆਰ, ਸਤਿਕਾਰ, ਹਰ ਕੁਛ ਦਿੱਤਾ, ਅਤੇ ਜੇ ਤੁਹਾਨੂੰ ਲੱਗਦਾ ਵੀ ਕੁਛ ਗਲਤ ਆ ਜਾਂ ਇਹ ਆ, ਤਾਂ ਹੱਥ ਜੋੜ ਕੇ ਮਾਫੀ ਹੈ, ਗਲਤੀ।
ਤੁਸੀਂ ਕਹਿ ਰਹੇ ਹੋ ਰਾਈਟ ਆ ਉਹਨਾਂ ਦਾ, ਕੀ ਰਾਈਟ ਆ? ਕਿਉਂ, ਕੀ ਮੰਗਾਂ ਨੇ ਜੀ ਕਿਸਾਨਾਂ ਦੀਆਂ ਅਹ, ਮੰਗ ਰਹੇ ਨੇ?
ਮੈਨੂੰ ਨਹੀਂ ਪਤਾ ਜੀ ਕੀ ਮੰਗ ਰਹੇ ਨੇ ਉਹ, ਬਟ ਮੈਂ ਇਹੀ ਕਹਿੰਦਾ ਕਿ ਦੇਖੋ, ਕੁਛ ਲਿਮਿਟਿਡ ਜਿਹੜੇ ਹੈਗੇ ਨੇ ਲੋਕ, ਉਹ ਇੱਕ ਪ੍ਰੋਪਗੈਂਡਾ ਵੀ ਚਲਾ ਰਹੇ ਨੇ ਕੁਛ ਉਹਨਾਂ ਦੇ ਖਿਲਾਫ ਕਿ ਕਿਉਂਕਿ ਕੈਂਡੀਡੇਟਸ ਤਾਂ ਹੋਰ ਵੀ ਬਹੁਤ ਨੇ, ਬਟ ਜ਼ਿਆਦਾ ਉਹਨਾਂ ਦਾ ਹੀ ਹੋ ਰਿਹਾ, ਤੇ ਤਾਂ ਕਰਕੇ ਕੱਲ੍ਹ ਇਮੋਸ਼ਨਲ ਵੀ ਹੋ ਗਏ ਸੀਗੇ ਕਿ ਕਿਉਂ ਮੇਰੇ ਨਾਲ ਹੀ ਕਿਉਂ ਇੱਦਾਂ ਕਰ ਰਹੇ। ਬਸ ਸਾਨੂੰ ਇਹੀ ਆ, ਬੀਇੰਗ ਅ ਸਨ ਮੈਂ ਉਹਨਾਂ ਦੇ ਨਾਲ ਖੜ੍ਹਾ ਹਾਂ, ਉਹਨਾਂ ਦੀ ਕੈਂਪੇਨਿੰਗ 'ਤੇ ਆਇਆ। ਬਸ ਮੈਂ ਇਹੀ ਕਹਿ ਰਿਹਾ, ਜੋ ਵੀ ਤੁਹਾਡੀਆਂ ਮੰਗਾਂ ਨੇ ਇੱਕ ਵਾਰੀ ਸਾਨੂੰ ਪਾਵਰ 'ਚ ਲਿਆਓ, ਅਸੀਂ ਕੋਸ਼ਿਸ਼ ਕਰਾਂਗੇ ਜੀ ਜੋ ਵੀ ਤੁਹਾਡੇ ਕਿੱਸੇ ਗਿਲੇ ਆ।
ਤੁਸੀਂ ਅੱਜ ਕਾਫੀ ਲੋਕਾਂ ਨੂੰ ਮਿਲੇ ਹੋ, ਕਿਸ ਤਰ੍ਹਾਂ ਦਾ ਪਿਆਰ ਲੋਕਾਂ ਦੇ ਦੇਖਣ ਨੂੰ ਮਿਲਿਆ?
ਬਹੁਤ ਅੱਛਾ। ਮੈਂ ਜਿਵੇਂ ਦੱਸਿਆ ਜੀ, ਮੋਗੇ ਦੂਜੀ ਵਾਰੀ ਆਇਆ। ਪਹਿਲੀ ਵਾਰੀ ਮੈਂ ਉਦੋਂ ਆਇਆ ਸੀ ਜਦੋਂ ਮੇਰੀ ਫਿਲਮ ਸਟਾਰਟ ਹੋਣੀ ਸੀ ਬੁਰਰਾ, ਅਤੇ ਅੱਜ ਦੂਜੀ ਵਾਰ ਮੈਨੂੰ ਮੌਕਾ ਮਿਲਿਆ ਮੋਗੇ ਆਉਣ ਦਾ। ਬੜੇ ਪਿਆਰੇ ਲੋਕ ਨੇ ਇੱਥੇ, ਉਦੋਂ ਵੀ ਬਹੁਤ ਪਿਆਰ ਮਿਲਿਆ ਸੀ ਅਤੇ ਅੱਜ ਵੀ ਬਹੁਤ ਪਿਆਰ ਮਿਲ ਰਿਹਾ।
ਕਿਸਾਨੀ ਧਰਨੇ ਦੌਰਾਨ ਇੱਕ ਕਿਸਾਨ ਦੀ ਜਦੋਂ ਮੌਤ ਹੋਈ ਸੀ, ਉਦੋਂ ਉਹਨਾਂ ਨੇ ਕਿਸਾਨਾਂ ਨੇ ਕਾਫੀ ਕੁਛ ਮੋਦੀ ਤੋਂ ਮੰਗਾਂ ਮਨਵਾਈਆਂ ਸੀ, ਕੁਛ ਉਹਨਾਂ ਨੇ ਮੰਨ ਕੇ ਗਈਆਂ ਸੀ, ਕੁਛ ਰਹਿ ਗਈਆਂ।
ਕੀ ਮੈਸੇਜ ਕੀ ਦੇ
ਉਸੇ ਦੌਰਾਨ ਉਹਨਾਂ ਦੀਆਂ ਕਿਸਾਨੀ ਮੰਗਾਂ ਹਜੇ ਤੱਕ ਬਰਕਰਾਰ ਹੈ। ਕੀ ਇਹ ਮੰਗਾਂ ਇਹਨਾਂ ਕੋਲ ਪਹੁੰਚਿਆ ਕਰੇ?
ਮੈਂ ਉਹੀ ਕਹਿ ਰਿਹਾ ਕਿ ਇੱਕ ਡੈਡ ਨੇ ਵੀ ਉੱਦਣ ਕਿਹਾ ਸੀਗਾ ਕਿ ਤੁਸੀਂ ਐਟਲੀਸਟ ਮੈਨੂੰ ਮੌਕਾ ਤਾਂ ਦਿਓ ਇੱਕ। ਤੁਸੀਂ ਸਾਰਿਆਂ ਨੂੰ ਮੌਕਾ ਦਿੱਤਾ ਜੀ, ਦੇਖ ਕੇ ਦੇਖ ਮੌਕਾ ਦੇ ਕੇ ਦੇਖਿਆ ਵੀ ਆ। ਔਰ ਮੈਨੂੰ ਇਹ ਵੀ ਪਤਾ ਡੈਡੀ ਜੀ ਨੇ ਹਮੇਸ਼ਾ ਹੱਕ ਸੱਚ ਦੀ ਲੜਾਈ ਲੜੀ ਆ, ਚਾਹੇ ਉਹ ਕੁਛ ਵੀ ਹੋਣ, it's not about party ਜਾਂ ਕੁਛ ਵੀ। ਇੱਕ ਵਾਰੀ ਸਾਡੇ ਹੱਥ ਪਾਵਰ ਹੋਊਗੀ, ਅਸੀਂ ਕਹਿਣ ਜੋਗੇ ਤਾਂ ਹੋਵਾਂਗੇ ਉਹਨਾਂ ਨੂੰ ਕਿ ਜੋ ਵੀ ਇਹਨਾਂ ਦੀਆਂ ਮੰਗਾਂ ਮੰਨੀਆਂ ਜਾਣ। ਔਰ ਡੈਡੀ ਜੀ ਮੈਨੂੰ।